ਮੇਰੀ ਗੱਲ ਸੁਣਾ ਦੇ।
ਪਵਿੱਤਰ ਹੀ ਹੋਣਗੀਆਂ। ਅਗਨੀ ਪ੍ਰੀਖਿਆ ਰਹਿਣ ਦੇ ਨੇ ਤੇ ਇਹਨਾਂ ਨੂੰ ਘਰਾਂ ਵਿੱਚ ਪ੍ਰਵਾਨ ਕਰ ਲੈਣੀ। ਗੱਲ ਤੇ ਮੌਤ ਦੀ ਹੁੰਦੀ ਆ ਜਦੋਂ ਆਪ
ਹਾਰੀ ਫੜਨਾ ਜਿਵੇਂ ਕਿਰਸਾਨ। ਕੰਬ ਗਏ ਜ਼ਮੀਨ ਅਸਮਾਨ, ਨਾਲ ਚੜਿਆ ਬਘੇਲ ਸਿੰਘ ਸੂਰਮਾ। ਨਾਲ ਚੜਿਆ ਬਘੇਲ ਸਿੰਘ ਸੂਰਮਾ, ਸਭਾ ਸਿੰਘ ਲੈਣਾ ਸਿੰਘ ਦੀ ਜਵਾਨ, ਓਟ ਤਾਕੇ ਗੁਰੂ ਦਸ਼ਮੇਸ਼ ਦੀ। ਓਟ ਤਾਕੇ ਗੁਰੂ ਦਸ਼ਮੇਸ਼ ਦੀ, ਹੋ ਵੀਰ ਮੈਂ ਸੋਧੀ ਮੇਲੇ ਹੋਣਗੇ ਇਸ ਜਹਾਨ ਦੇ, ਹੋ ਭੈਣਾਂ ਕੂੜੀਆਂ। ਓਟ ਤਾਕੇ ਗੁਰੂ ਦਸ਼ਮੇਸ਼ ਦੀ, ਹੋਏ ਸ਼ਬਦ ਕਰੰਤੀ ਰਵਾਨ, ਉਹਨਾਂ ਕਫਨ ਸਿਰਾਂ ਤੇ ਬੰਨ ਲਏ। ਸਭ ਕੰਨਿਆ ਛਡਾਈਆਂ ਬੀਲਿਆ, ਸਭ ਕੰਨਿਆ ਛਡਾਈਆਂ ਬੀਲਿਆ, ਖਾਲੀ ਕਰਦਾ ਤੂਫਾਨ ਮੈਦਾਨ ਯਾਦ ਰਹਿੰਦੀਆਂ।
ਬਜ਼ੁਰਗ ਬਾਬੇ ਨੇ ਆਖਿਆ, ਕਹਿਣ ਲੱਗਾ, ਧੀਆਂ ਭੈਣਾਂ ਦੀ ਫਰਿਆਦ, ਜਿਨ੍ਹਾਂ ਨੂੰ ਅਹਿਮਦ ਸ਼ਾਹ ਅਬਦਾਲੀ ਦੇ ਸਿਪਾਹੀ ਬੰਨ੍ਹ ਕੇ ਲੈ ਜਾ ਰਹੇ ਆ। ਖਾਲਸਾ ਜੀ, ਮਰਦਾਂ ਨੇ ਆਪਣੇ ਮੁਖ ਕੋਲੇ ਗਏ ਹੋਏ ਬਾਗੇ ਜ਼ਮੀਨ ਤੇ ਰੱਖ ਦਿੱਤੇ, ਆਪਣੀਆਂ ਦੇਗਾਂ ਕੀਤੀਆਂ ਬੇਮਿਆਨ। ਆਖਿਆ, ਖਾਲਸਾ ਜੀ, ਪ੍ਰਸ਼ਾਦਾ ਛਕਾਂਗੇ ਆ ਕੇ, ਪਹਿਲਾਂ ਇੱਕ ਪਰਉਪਕਾਰ ਕਰੀਏ।
ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ। ਵਾਹਿਗੁਰੂ। ਗਈਆਂ।
ਸੁੰਦਰ ਦੀਵਾਨ ਸਜਾਏ ਗਏ ਹਨ। ਆਪ ਜੀ ਦੇ ਦਰੋਂ ਕਰੋ ਵਰਸਾਏ ਸਤਿੰਦਰ ਢਾਡੀ ਸਤਿੰਦਰਪਾਲ ਸਿੰਘ ਜੀ ਨੇ ਗੁਰ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਹੈ। ਸਤਿਗੁਰੂ ਜੀਓ, ਕਿਰਪਾ ਕਰਨੀ, ਢਾਡੀ ਜਥੇ ਦੇ ਸਿਰ ਤੇ ਮਿਹਰ ਭਰੇ ਹੱਥ ਰੱਖ ਕੇ ਇਸੇ ਤਰੀਕੇ ਦੇ ਨਾਲ ਸੰਗਤਾਂ ਵਿੱਚ ਵਿਚਰ ਕਰਕੇ ਗੁਰ ਇਤਿਹਾਸ ਸੁਣਾਉਣ ਦੇ ਬਲ ਬਖਸ਼ਿਸ਼ ਕਰਨੇ, ਕਿਰਪਾ ਕਰਨੀ ਸਤਿਗੁਰੂ ਜੀਓ। ਦਰ ਤੇ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਤਿਲ।
ਐ ਨੂੰ ਵੇਖ ਜਰਾ, ਲਾਗੋਂ ਕਰ ਬਣਾ ਯਾਰ, ਦੇਖਦਾ ਪੂਰਾ ਦਿਖੇ।
ਹੂੰ ਦੇਖਦਾ ਭਾਈ।
ਕੀ ਨਾਮ ਆਪਣਾ?
ਮੇਰਾ ਜਸਪਾਲ ਸਿੰਘ ਜੀ।
ਹਾਂਜੀ ਵਾਹਿਗੁਰੂ ਜੀ, ਅੱਜ ਗੁਰਦੁਆਰਾ ਦਰਬਾਰਾ ਸਿੰਘ ਵਿਖੇ ਸ- ਸਾਲਾਨਾ ਬਰਸੀ ਮਨਾਈ ਗਈ ਹੈ, ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ?
ਇਹ ਜਿਹੜੀ ਬਰਸੀ ਬਾਬਾ ਦਰਬਾਰਾ ਸਿੰਘ ਜੀ, ਜੋ ਕਿ ਗੁਰੂ ਗੋਬਿੰਦ ਸਿੰਘ ਦੇ ਸਮਕਾਲੀ ਹੋਏ ਨੇ ਅਤੇ ਪਿੰਡ ਟਿੱਬਾ ਦੇ ਮਹਾਂਪੁਰਖ ਹੋਏ ਹਨ। ਉਹਨਾਂ ਜਨਮ ਸੋਲਾਂ ਸੌ ਉਨਾਸੀ ਵਿੱਚ ਹੋਇਆ ਸੀ। ਸਤਾਰਾਂ ਸੌ ਪਚਵੰਜਾ ਈਸਵੀ ਵਿੱਚ ਉਹਨਾਂ ਨੇ ਪਿਆਨਾ ਕੀਤਾ ਤਾਂ ਇਲਾਕੇ ਭਰ ਦੀਆਂ ਸੰਗਤਾਂ ਨੇ ਉਹਨਾਂ ਦੀ ਸਮਾਧ ਇਸ ਜਗ੍ਹਾ ਤੇ, ਜੋ ਕਿ ਗੁਰਦੁਆਰਾ ਬਾਬਾ ਦਰਬਾਰਾ ਸਿੰਘ ਜੀ ਦੇ ਨਾਲ ਮਸ਼ਹੂਰ ਹੈ, ਹਰ ਸਾਲ ਦੀ ਤਰ੍ਹਾਂ ਅਕਤੂਬਰ ਦੀ ਮੱਸਿਆ ਵਾਲੇ ਦਿਨ ਉਹਨਾਂ ਦਾ ਸਾਲਾਨਾ ਬਰਸੀ ਮਨਾਈ ਜਾਂਦੀ ਹੈ, ਜੋ ਕਿ ਸੰਗਤਾਂ ਬਹੁਤ ਹੀ ਧੂਮ-ਧਾਮ ਨਾਲ ਦੂਰ ਦਰਾਡੇ ਤੋਂ ਚੱਲ ਕੇ ਬਾਬਾ ਜੀ ਦੇ ਦਰਸ਼ਨ ਕਰਨ ਆਉਂਦੇ ਨੇ ਔਰ ਬੜੇ ਸਤਿਕਾਰ ਨਾਲ ਇੱਥੇ ਆਪਣੀ ਝੋਲੀਆਂ ਭਰ ਕੇ ਜਾਂਦੇ ਨੇ ਤੇ ਸੰਗਤਾਂ ਵੀ ਬਹੁਤ ਹੀ ਜ਼ਿਆਦਾ ਸ਼ਰਧਾ ਹੈ ਇਸ ਪਤੇ ਦੀ। ਹਾਂਜੀ, ਤੇ ਬਾਕੀ
ਜੇ ਸੰਗਤਾਂ ਵਾਸਤੇ ਕਮੇਟੀ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਕੀ ਕੀ ਪ੍ਰਬੰਧ ਕੀਤੇ ਗਏ?
ਸੰਗਤਾਂ ਵਾਸਤੇ ਲੰਗਰ ਦੀ ਬਹੁਤ ਹੀ ਬੜੀ ਵਿਵਸਥਾ ਤੇ ਚਾਹ ਪਾਣੀ ਬੜੀ ਵਿਵਸਥਾ ਹੈ। ਇੱਥੇ ਗੁਰੂ ਦੀ ਕਿਰਪਾ ਨਾਲ, ਬਾਬੇ ਦੀ ਕਿਰਪਾ ਨਾਲ ਹਰ ਬੁੱਧਵਾਰ ਅੱਖਾਂ ਦਾ ਕੈਂਪ ਲੱਗਦਾ, ਜਿੱਥੇ ਬਹੁਤ ਹੀ ਮਸ਼ਹੂਰ ਡਾਕਟਰ ਆਉਂਦੇ ਨੇ, ਜੋ ਕਿ ਅੱਖਾਂ ਦੇ ਜੋ ਮਰੀਜ਼ ਹਨ ਉਹਨਾਂ ਦੇ ਵਾਸਤੇ ਬਹੁਤ ਹੀ ਵਧੀਆ ਦਵਾਈਆਂ, ਆਪਰੇਸ਼ਨ ਦਾ ਪ੍ਰਬੰਧ ਕਰਦੇ ਨੇ ਜੀ।
ਵਾਹਿਗੁਰੂ ਜੀ, ਦੂਰੋਂ ਦੂਰੋਂ ਆਈ ਸੰਗਤਾਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸੰਗਤਾਂ ਨੂੰ ਇਹੀ ਮੈਸੇਜ ਹੈ ਕਿ ਵੱਧ ਚੜ੍ਹ ਕੇ ਆਓ, ਗੁਰੂ ਨਾਲ ਜੁੜੋ, ਨਸ਼ਿਆਂ ਦੂਰ ਰਹੋ ਔਰ ਸਤਿਗੁਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਕਿਉਂਕਿ ਮਾਲਕ ਦੇ ਦਰ ਤੇ ਸਭ ਕੁਝ ਮਿਲਣਾ ਹੈ ਤੇ ਬਾਕੀ ਸਤਿਗੁਰ ਦੀ ਕਿਰਪਾ ਦੇ ਨਾਲ ਹੀ ਸਭ ਕੁਝ ਸੰਪੂਰਨ ਹੁੰਦਾ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸ਼ੁਕਰੀਆ।